ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਬੋਲੇ ਸੋ ਨਿਹਾਲ। ਦੋਵੇਂ ਹੱਥ ਖੜੇ ਕਰਕੇ ਆਪਣੇ ਲੀਡਰ ਦਾ ਆਪਾਂ ਸਵਾਗਤ ਕਰੀਏ। ਬੋਲੇ ਸੋ ਨਿਹਾਲ।
ਅਕਾਲੀ ਯੋਧੇ ਦੇ ਤੌਰ ਤੇ ਤੇ ਟਕਸਾਲੀ ਵਰਕਰ ਦੇ ਤੌਰ ਤੇ ਆਏ ਆ, ਉਹਨਾਂ ਨੂੰ ਪ੍ਰਧਾਨ ਸਾਹਿਬ ਦਾ ਆਦੇਸ਼ ਹੈ ਕਿ ਸਟੇਜ ਤੇ ਆ ਜਾਓ। ਪ੍ਰਧਾਨ ਸਾਹਿਬ ਦਾ ਆਜੋ ਆਜੋ, ਆਉਣਾ ਪੈਣਾ, ਕਿਉਂਕਿ ਸਾਰੀ ਜਿੰਨੀ ਸੰਗਤ ਆਈ ਹੈ ਇਹ ਅੱਜ ਵੀ ਤੁਹਾਡੇ ਦਰਸ਼ਨ ਜ਼ਰੂਰ ਕਰਨਾ ਚਾਹੁੰਦੀ ਹੈ। ਇਸ ਕਰਕੇ ਮੈਂ ਜੈਕਾਰਾ ਲਾਉਣ ਲੱਗਿਆ, ਸਾਰੇ ਜਿਹੜੇ ਇਸ ਗੱਲ ਨਾਲ ਸਹਿਮਤ ਆ ਦੋਨੇ ਹੱਥ ਖੜੇ ਕਰਕੇ ਜਵਾਬ ਦੇਣਾ। ਬੋਲੇ ਸੋ ਨਿਹਾਲ।